ਹਾਂਜੀ ਪ੍ਰਧਾਨ ਜੀ, ਜਿਹੜਾ ਅੱਜ ਆਏ ਹੋ
ਗੋਗੀ ਜੀ, ਸਭ ਤੋਂ ਪਹਿਲਾਂ ਅੱਜ ਜਿਹੜਾ ਤੁਸੀਂ ਟਿੱਪਰ ਐਸੋਸੀਏਸ਼ਨ ਨੂੰ ਰਿਆਇਤਾਂ ਦਿੱਤੀਆਂ ਜੀ,
ਹਾਂਜੀ ਇਹ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਬਦੌਲਤ ਅਸੀਂ ਪਰਸੋਂ ਡੈਪੂਟੇਸ਼ਨ ਲੈ ਕੇ ਮੈਂ ਗਿਆ ਸੀ ਇਹਨਾਂ ਦਾ।
ਖੜ ਜਾਓ ਯਾਰ, ਡਿੱਗਣਾ ਪਈਓ। ਜੀ
ਪਰਸੋਂ ਮੈਂ ਡੈਪੂਟੇਸ਼ਨ ਲੈ ਕੇ ਗਿਆ ਸੀ, ਜਿਹਦੇ ਵਿੱਚ ਇਹ ਮਾਨ ਸਾਹਿਬ ਨੇ ਸਾਡੀ ਗੱਲ ਸੁਣਦੇ ਹੋਏ ਔਰ ਇਹਨਾਂ ਦੀ ਦੇਖਦੇ ਹੋਏ ਵੀ ਵਾਕਈ ਇਹ ਖੱਡਾਂ ਬੰਦ ਪਈਆਂ ਨੇ, ਚੱਲਣੀਆਂ ਚਾਹੀਦੀਆਂ ਨੇ, ਉਹਨਾਂ ਨੇ ਅੱਜ ਇੱਕ ਖੱਡ ਖੋਲ੍ਹਤੀ ਹੈਗੀ ਰਤਨਗੜ੍ਹ ਦੀ।
ਥੱਲੇ ਰੱਖ।
ਉਹਦੇ ਲਈ ਅੱਜ ਮੈਂ ਧਰਨਾ ਚੁਕਾਤਾ ਹੈਗਾ ਇੱਥੋਂ ਔਰ ਉਹਦੇ ਨਾਲ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ।
ਪ੍ਰਧਾਨ ਜੀ, ਰੇਟ ਇਹੀ ਰਹੂਗਾ ਰੇਤਾ ਦਾ ਜਾਂ ਵਧੂ ਘਟਾਊਗੇ ਹੁਣ?
ਘਟਾਵਾਂਗੇ ਯਾਰ, ਵਧਣ ਨੂੰ ਥੋੜ੍ਹੀ ਦੇਣਾ ਹੈਗਾ, ਠੀਕ ਹੈ ਨਾ। 9 ਰੁਪਈਏ ਬਿਲਕੁਲ ਅੱਜ ਤੋਂ ਜਿੰਨੀਆਂ 9 ਰੁਪਏ ਦੇ ਹਿਸਾਬ ਨਾਲ ਇਹ ਭਰਿਆ ਜਾਏਗਾ।
ਅੱਜ ਤੋਂ ਹੀ ਘਟੂਗਾ ਜੀ?
ਐਮਐਲਏ ਸਾਹਿਬ, ਇੱਕ ਝੋਨੇ ਦੀ ਖਰੀਦ ਨੂੰ ਲੈ ਕੇ ਲਗਾਤਾਰ ਮੰਡੀਆਂ ਦੇ ਵਿੱਚ ਪੁਖਤਾ ਇੰਤਜ਼ਾਮ ਨਹੀਂ ਹੈਗੇ। ਤੁਸੀਂ ਲੁਧਿਆਣੇ ਦੇ ਨਾਲ ਵਿਧਾਇਕ ਵੀ ਹੋ, ਤੁਸੀਂ ਨਾਲ ਲਗਾਤਾਰ ਵਿਜ਼ਿਟ ਵੀ ਕਰਦੇ ਰਹਿੰਦੇ ਹੋ, ਕਿਸ ਤਰੀਕੇ ਦੇ ਇੰਤਜ਼ਾਮ, ਕਿਸ ਤਰੀਕੇ ਦੀ ਤਿਆਰੀਆਂ ਨੇ?
ਦੇਖੋ, ਮੰਡੀਆਂ 'ਚ ਜਾਵਾਂਗੇ, ਅੱਜ ਹੀ ਸ਼ੁਰੂਆਤ ਹੋਈ ਆ, ਅੱਜ ਹੀ ਸ਼ੁਰੂਆਤ ਹੋਈ ਆ ਮੰਡੀਆਂ ਦੀ। ਮੰਡੀਆਂ 'ਚ ਜਾਵਾਂਗੇ, ਜੋ ਵੀ ਉੱਥੇ ਕਿਸਾਨਾਂ ਨੂੰ ਦਿੱਕਤਾਂ ਆਈਆਂ ਮੌਕੇ 'ਤੇ ਬੈਠ ਕੇ ਮੰਡੀਆਂ 'ਚ ਇਹਨਾਂ ਦੀਆਂ ਮੁਸ਼ਕਲਾਂ ਦੂਰ ਕਰਾਂਗੇ। ਸਾਡਾ ਕੰਮ ਦੂਰ ਕਰਨਾ ਮੁਸ਼ਕਲਾਂ।
ਕਿਸਾਨ ਪਰੇਸ਼ਾਨ ਨੇ।
ਬਿਲਕੁਲ ਤੁਹਾਡੀ ਗੱਲ ਸਹੀ ਹੈ, ਪਰ ਹੁਣ ਅਸੀਂ ਅੱਜ ਦਾ ਖਰੀਦੋ ਸ਼ੁਰੂ ਹੋਈ ਆ, 1 ਅਕਤੂਬਰ ਤੋਂ ਅੱਜ ਤੋਂ ਸ਼ੁਰੂ ਹੋਈ ਆ। ਜੇ ਸੋਚੋ ਵੀ ਇੱਕ ਦਿਨ ਵਿੱਚ ਸਾਰਾ ਕੁਝ ਨਹੀਂ ਹੁੰਦਾ ਹੁੰਦਾ, 2 4 5 10 ਦਿਨ ਤਾਂ ਥੋੜ੍ਹਾ ਜਿਹਾ ਸੈਟਲਮੈਂਟ ਕਰਨ ਨੂੰ ਲੱਗ ਜਾਂਦੇ ਆ। 2 4 5 7 10 ਦਿਨਾਂ ਬਾਅਦ ਆਪਾਂ ਸੈਟਲਮੈਂਟ ਕਰਕੇ ਵਧੀਆ ਤਰੀਕੇ।
ਗੋਗੀ ਜੀ, ਇੱਕ ਕਾਲੇ ਕੱਪੜੇ ਅੱਜ ਪਾਏ ਹੋਏ ਆ, ਕੀ ਰੋਸ਼ ਆ ਜਾਂ ਸ਼ਨੀਦੇਵ ਮੰਦਿਰ ਜਾ ਰਹੇ ਹੋ?
ਯਾਰ ਦੱਸੋ ਯਾਰ, ਇਹ ਵੀ ਮੈਂ ਪਾਸ ਯਾਰ ਗੱਲ ਇਹ ਆ, ਮੇਰੇ ਆਪ ਦੇ ਵੀ ਕੋਈ ਜੀਣ ਦੇ ਸ਼ੌਂਕ ਨੇ ਯਾਰ, ਜੀ ਲੈਣ ਦਿਓ, ਚਿੱਟਾ ਪਾਵਾਂ ਕਾਲਾ ਪਾਵਾਂ, ਪਰ ਮੈਂ ਕੰਮ ਤਾਂ ਕਾਲੇ ਨਹੀਂ ਨਾ ਕਰਦਾ ਤੇ ਕੱਪੜੇ ਕਾਲੇ ਪਾਏ ਨੇ ਜੀ।
ਜੀ ਜੀ ਜੀ।
ਇੱਕ ਮਿੰਟ
ਇਸ ਤੋਂ ਇਲਾਵਾ ਗੱਲ ਕਰੀਏ, ਮੁੱਖ ਮੰਤਰੀ ਭਗਵੰਤ ਮਾਨ ਖਿਲਾਫ ਅੱਜ ਕਿਸਾਨ ਮਜ਼ਦੂਰਾਂ ਸੰਘਰਸ਼ ਕਮੇਟੀ ਨੇ ਪ੍ਰਦਰਸ਼ਨ ਕੀਤਾ। ਉਹਨਾਂ ਨੇ ਕਿਹਾ ਕਿ ਜਿਹੜੀ ਪੰਚਾਇਤੀ ਜ਼ਮੀਨਾਂ ਹੈ, ਉਹ ਕਿਤੇ ਨਾ ਕਿਤੇ ਉਸ ਦੇ ਉੱਤੇ ਧਿਆਨ ਨਹੀਂ ਦਿੱਤਾ ਜਾ ਰਿਹਾ।
ਦੇਖੋ, ਸਾਡੇ ਮਾਨਯੋਗ ਧਾਲੀਵਾਲ ਸਾਹਿਬ ਨੇ ਜਿੰਨੀਆਂ ਨਜਾਇਜ਼ ਪੰਚਾਇਤੀ ਜ਼ਮੀਨਾਂ ਸੀਗੀਆਂ ਛੁਡਾਈਆਂ ਨੇ ਭਗਵੰਤ ਮਾਨ ਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਉੱਤੇ ਅਸੀਂ ਚੱਕੀ ਜਾ ਰਹੇ ਹਾਂ ਕੰਮ।
ਜੀ ਜੀ
5000 ਏਕੜ ਦੇ ਕਰੀਬ ਤਾਂ ਅਸੀਂ ਚੱਕ ਹੀ ਲਈ ਹੈਗੀ ਆ। ਮਤਲਬ ਕਿਹਨਾਂ ਵਾਸਤੇ? ਆਮ ਲੋਕਾਂ ਵਾਸਤੇ ਹੀ ਆ। ਇੱਥੇ ਹਸਪੀਟਲ ਬਣਨਗੇ, ਡਿਸਪੈਂਸਰੀਆਂ ਬਣਨਗੀਆਂ, ਖੇਡਾਂ ਦੇ ਮੈਦਾਨ ਬਣਨਗੇ, ਸਾਡੇ ਕਮਿਊਨਿਟੀ ਸੈਂਟਰ ਬਣਨਗੇ, ਜੰਜ ਘਰ ਬਣਨਗੇ ਲੋਕਾਂ ਦੇ ਵਾਸਤੇ। ਇਹ ਲੋਕਾਂ ਲਈ ਖਾਲੀ ਕਰਾਈਆਂ ਨਾ, ਸਰਕਾਰ ਨੇ ਤਾਂ ਇਹਨਾਂ ਨੂੰ ਵੇਚਣਾ ਨਹੀਂ ਹੈਗਾ।
ਜੀ।
ਤੇ ਇਸ ਕਰਕੇ ਮੇਰੀ ਤਾਂ ਬੇਨਤੀ ਹੈ ਸਾਰਿਆਂ ਨੂੰ ਵੀ ਆਪਾਂ ਧਰਨੇ ਵਾਲੇ ਜਿਹੜਾ ਕਲਚਰ ਇਹਨੂੰ ਖਤਮ ਕਰੀਏ। ਆ ਹੁਣ ਇਹ ਵੀ ਧਰਨਾ 6 ਦਿਨ ਤੋਂ ਲੱਗਿਆ ਹੀ ਸੀ ਨਾ, ਅਖੀਰ 'ਚ ਮਾਨ ਸਾਹਿਬ ਨਾਲ ਬੈਠ ਕੇ ਟੇਬਲ 'ਤੇ ਗੱਲ ਮੁੱਕਣ ਤੋਂ ਬਾਅਦ ਹੋ ਹੀ ਗਿਆ ਨਾ ਖਤਮ। ਜੇ ਆਪਾਂ ਇੱਦਾਂ ਧਰਨੇ ਲਾ ਕੇ ਆਪਾਂ ਕਰਾਂਗੇ ਮਾੜੀ ਗੱਲ ਆ। ਸਾਡੇ 'ਤੇ ਵਿਸ਼ਵਾਸ ਰੱਖੋ, ਸਾਨੂੰ ਅਜੇ 6 ਮਹੀਨੇ ਹੋਏ ਨੇ ਆਇਆਂ ਨੂੰ। ਅਸੀਂ ਇੱਕ ਇੱਕ ਕਰਕੇ ਜੋ ਵੀ ਉਲਝੀ ਤਾਣੀ ਪੁਰਾਣੀਆਂ ਰਵਾਇਤੀ ਪਾਰਟੀਆਂ ਨੇ ਇੱਥੇ ਗੰਦਗੀ ਘੋਲ ਕੇ ਗਏ ਹੋਏ ਨੇ, ਉਹਨਾਂ ਨੂੰ ਸਾਨੂੰ ਥੋੜ੍ਹੀ ਸਫਾਈ ਕਰਨ ਨੂੰ ਟਾਈਮ ਤਾਂ ਚਾਹੀਦਾ। ਉਹਦੇ ਖੱਡ ਇੱਕ ਅੱਜ ਰਤਨਗੜ੍ਹ ਦੀ ਅਸੀਂ ਖੋਲ੍ਹਤੀ ਹੈਗੀ ਆ, ਅੱਜ ਹੁਣ ਇੱਥੇ ਟਿੱਪਰ ਟੁੱਪਰ ਭਰਨ ਜਾ ਰਹੇ ਹੈਗੇ ਆ।
ਖੱਡਾਂ ਨੂੰ ਮਨਜ਼ੂਰੀ ਦਿੱਤੀ ਹੈ, ਇਹ ਸਰਕਾਰੀ ਖੱਡ ਹੈ।
ਬਿਲਕੁਲ ਯਾਰ, ਨਹੀਂ ਸਰਕਾਰੀ ਨਹੀਂ, ਠੇਕੇਦਾਰ ਨੇ, ਠੇਕੇਦਾਰ ਤੋਂ ਖੁਲਵਾਈ ਆ, ਜਿਹੜੀਆਂ ਪਿਛਲੇ ਦਿਨਾਂ 'ਚ ਠੇਕੇਦਾਰਾਂ ਨੇ ਬੰਦ ਕੀਤੀਆਂ ਸੀ।
ਹੁਣ ਟਰਾਲੀ ਕਿੰਨੇ ਦੀ ਮਿਲੂ ਜੀ ਰੇਤਾ ਦੀ?
ਇਹ ਇਹਨਾਂ ਨੂੰ ਪਤਾ ਕਰ ਲਓ, ਜੋ ਵੀ ਰੇਟ ਹੈਗੇ ਆ ਰੀਜ਼ਨੇਬਲ ਰੇਟ ਹੋਣਗੇ, ਉਹਦੇ ਵਿੱਚ ਕੋਈ ਐਸੀ ਗੱਲ ਨਹੀਂ ਹੈ।